ਮਨ ਕਰਕੇ ਨਹੀਂ, ਉਸ ਨੂੰ ਅਡਾਪਟ ਨਹੀਂ ਕੀਤਾ, ਗ੍ਰਹਿਣ ਨਹੀਂ ਕੀਤਾ, ਉਹਦੇ ਤੇ ਚੱਲਦਾ ਨਹੀਂ, ਉਹਨੂੰ ਕਹਿੰਦੇ ਨੇ ਇਹ ਭੇਖੀ ਹੈ। ਗੱਲਾਂ ਬਹੁਤ ਕਰਦਾ ਹੈ ਪਰ ਕਮਾਉਂਦਾ ਨਹੀਂ। ਇਹਦੀ ਕਰਨੀ ਅਤੇ ਇਹਦੀ ਕਹਿਣੀ ਵਿੱਚ ਅੰਤਰ ਹੈ, ਫਰਕ ਹੈ। ਇਹ ਬਾਹਰੋਂ ਕੁਝ ਹੋਰ ਹੈ, ਅੰਦਰੋਂ ਕੁਝ ਹੋਰ ਹੈ। ਇਸ ਕਰਕੇ ਮਨ ਦੀ ਰਹਿਤ ਵੀ ਜ਼ਰੂਰੀ ਹੈ। ਜੇ ਮਨ ਦੀ ਰਹਿਤ ਨਹੀਂ ਤੇ ਫਿਰ ਇਹਦੀ ਕਹਿਣੀ ਤੇ ਅਗਰ ਕਰਨੀ 'ਚ ਫਰਕ ਹੈ ਤੇ ਫਿਰ ਇਹ ਭੇਖੀ ਹੈ। ਭੇਖੀ ਨੂੰ ਪਖੰਡੀ ਵੀ ਕਹਿ ਸਕਦੇ ਹਾਂ।